ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਦੇ ਭਾਈ ਮਨਪ੍ਰੀਤ ਸਿੰਘ ਖਾਲਸਾ, ਜੋ ਕਿ ਸਮਾਜ ਸੇਵੀ ਹਨ ਤੇ ਲੋਕ ਭਲਾਈ ਵਾਸਤੇ ਕੰਮ ਕਰਦੇ ਹਨ, ਉਹਨਾਂ ਨੇ ਅੱਜ ਵੱਖ-ਵੱਖ ਮੁੱਦਿਆਂ ਤੇ ਮੀਡੀਆ ਨਾਲ ਕੀਤੀ ਪ੍ਰੈਸ ਕਾਨਫਰੰਸ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਦਿਨੀ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਅਸੀਂ ਉਹਨਾਂ ਨੂੰ ਵੀ ਪੁੱਛਿਆ ਸੀ ਵੀ ਤੁਸੀਂ ਸਾਡਾ ਇਸ ਸੰਬੰਧੀ ਸਾਥ ਦਿਓਗੇ? ਉਹ ਕਹਿੰਦੇ ਜੀ ਬਿਲਕੁਲ ਸਾਥ ਹੈ। ਤੇ ਪ੍ਰਸ਼ਾਸਨ ਨੂੰ ਵੀ ਪੁੱਛਿਆ ਸੀ, ਜਿਨ੍ਹਾਂ ਨੇ ਮੰਗ ਪੱਤਰ ਦਵਾਇਆ, ਉਹ ਕਹਿੰਦੇ ਬਿਲਕੁਲ ਨਾਲ ਹੈ ਜੀ, ਕਿਉਂਕਿ ਇਹ ਬੰਦ ਹੋਣਾ ਚਾਹੀਦਾ, ਕਿਉਂਕਿ ਇਹਦੇ ਤੇ ਕਈ ਪੁਲਿਸ ਅਫਸਰ ਤੇ ਕਈ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ ਵੀ ਤੇ ਕਈ ਸੰਤਾਂ ਦੀਆਂ ਅਸ਼ਲੀਲ ਵੀਡੀਓ ਬਣਾ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਜਾਂਦੀਆਂ। ਔਰ ਇਹਦੇ ਉੱਤੇ ਪਿਛਲੇ ਕੁਝ ਦਿਨ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਔਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਅਟੈਕ ਹੁੰਦਾ। ਉਸ ਤੋਂ ਬਾਅਦ ਸਾਡੇ ਮਾਨਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਭਾਈ ਅਮਰੀਕ ਸਿੰਘ ਦੀ ਫੋਟੋ ਨੂੰ ਆਪਸ ਵਿੱਚ ਜੋੜ ਕੇ ਅਸ਼ਲੀਲ ਵੀਡੀਓ ਬਣਾਈ ਜਾਂਦੀ ਹੈ ਔਰ ਹੋਰ ਵੀ ਕਈ ਵੀਡੀਓ ਆ। ਸੋ ਇਸ ਕਰਕੇ ਜਿਹੜਾ ਮੰਗ ਪੱਤਰ ਦਿੱਤਾ ਸੀ ਵੀ ਏ ਆਈ ਐਪ ਬੰਦ ਹੋਣਾ ਚਾਹੀਦਾ ਜਾਂ ਉਹਦੇ ਵਿੱਚੋਂ ਉਹ ਸਿਸਟਮ ਬੰਦ ਕਰਾਓ ਜਿਹਦੇ ਨਾਲ ਅਸ਼ਲੀਲ ਵੀਡੀਓ ਜਾਂ ਕੋਈ ਧਰਮ ਨੂੰ ਠੇਸ ਪਹੁੰਚਾਉਣ ਵਾਲੀ ਵੀਡੀਓ ਨਾ ਬਣੇ। ਸੋ ਮੈਨੂੰ ਲੱਗਦਾ ਵੀ ਮੰਗ ਪੱਤਰ ਦੇਣ ਤੋਂ ਬਾਅਦ ਇਹ ਜ਼ਿਆਦਾ ਵੱਧ ਗਿਆ ਤੇ ਸਾਡਾ ਛੇ ਤਰੀਕ ਨੂੰ, ਛੇ ਸਤੰਬਰ ਨੂੰ ਭੁੱਖ ਹੜਤਾਲ ਤੇ ਬੈਠਣ ਦਾ ਜਿਹੜਾ ਟੀਚਾ ਹੈਗਾ ਭਾਈ ਕਨ੍ਹਈਆ ਚੌਂਕ ਘੰਟਾ ਘਰ ਦੇ ਕੋਲ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਜਿਹਦੇ ਵਿੱਚ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਲਖਵੀਰ ਸਿੰਘ ਜੀ ਹੋਣੀ, ਬਾਬਾ ਗੁਰਪ੍ਰੀਤ ਸਿੰਘ ਹੋਣੀ ਔਰ ਇਹਦੇ ਵਿੱਚ ਹੋਰ ਵੀ ਸਾਧ ਸੰਤ ਆ ਰਹੇ ਨੇ ਔਰ ਹੋਰ ਵੀ ਰਾਜਨੀਤਿਕ ਪਾਰਟੀਆਂ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਾਡੇ ਬੱਚਿਆਂ ਦੀਆਂ ਸਾਡੀਆਂ ਫੋਟੋਆਂ ਇੰਟਰਨੈਟ ਤੇ ਪਈਆਂ ਹੋਈਆਂ, ਸਾਡੀ ਨਾ ਕੋਈ ਅਸ਼ਲੀਲ ਵੀਡੀਓ ਬਣ ਕੇ ਆ ਜੇ, ਫੋਟੋ ਨਾ ਫੋਟੋ ਕੋਈ ਜੋੜ ਕੇ ਇੱਦਾਂ ਭੇਜ ਦੇ। ਪਿਛਲੇ ਦਿਨੀ ਆ ਪੁੱਛਾਂ ਵਾਲੇ ਸਾਧ ਨੇ ਵੀ ਅੱਕੇ ਕਰਤੂਤ ਕੀਤੀ ਸੀ, ਉਹ ਜੇਲ੍ਹ ਬੈਠਾ ਹੈ। ਸੋ ਉਹਨਾਂ ਨੂੰ ਜੇਲ੍ਹ ਵਿੱਚ ਭੇਜਣ ਦੀ ਬਜਾਏ ਇਹ ਐਪ ਜਿਹੜਾ ਬੰਦ ਹੋਣਾ ਚਾਹੀਦਾ। ਛੇ ਤਰੀਕ ਨੂੰ ਸਾਡਾ ਭੁੱਖ ਹੜਤਾਲ ਦਾ, ਅਸੀਂ ਬੈਠਾਂਗੇ। ਜੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ ਤੇ ਫਿਰ ਅਸੀਂ ਲੋਕਾਂ ਸਾਹਮਣੇ ਬੇਨਤੀ ਕਰਾਂਗੇ ਵੀ ਸਾਡਾ ਸਾਥ ਦਿਓ, ਇਹ ਜਿਹੜਾ ਐਪ ਬੰਦ ਹੋਣਾ ਚਾਹੀਦਾ ਜੀ।
ਇਹ ਕਾਰਨ ਕੀ ਕਿ ਬੰਦ ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਵਿੱਚ ਤਾਂ ਹੁਣ ਜੇ ਆਪਾਂ ਸਰਕਾਰ ਦੇ ਲੀਡਰਾਂ ਦੀ ਗੱਲ ਕਰੀਏ, ਹੋਰ ਲੀਡਰਾਂ ਦੀ ਗੱਲ ਕਰੀਏ, ਉਹ ਵੀ ਐਡ ਕੀਤੀਆਂ ਜਾਂਦੀਆਂ ਨੇ।
ਉਹ ਵੇਖੋ ਜੀ, ਪ੍ਰਧਾਨ ਮੰਤਰੀ ਦੇ ਮੂੰਹ ਵਿੱਚ ਉਹ ਜਿਹੜਾ ਅਮਰੀਕਾ ਵਾਲਾ ਪ੍ਰਧਾਨ ਮੰਤਰੀ ਹੈ ਸ਼ਾਇਦ, ਹਾਂ, ਤੇ ਕਿ ਰਾਸ਼ਟਰਪਤੀ ਹੈ, ਉਹ ਉਹਦੇ ਮੂੰਹ 'ਚ ਤੱਤੀ ਕੜਛੀ ਪਾ ਰਿਹਾ ਤੇ ਕੋਈ ਭੱਜ ਰਿਹਾ ਕਿਸੇ ਦੇ ਆ ਢਿੱਡ 'ਚੋਂ ਹਾਥੀ ਜਿਹਾ ਕੱਢੀ ਜਾਂਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਸਾਡੇ ਬੱਚਿਆਂ ਨੂੰ ਕਿਹੜੇ ਪਾਸੇ ਤੁਸੀਂ ਪਾਤਾ, ਕਿਹੜੇ ਰਾਹ ਪਾਤਾ। ਸਾਡੇ ਆ ਬੱਚੇ ਏ ਆਈ ਐਪ ਵੇਖ ਕੇ ਖੁਸ਼ ਆ ਜੀ, ਜਦੋਂ ਫੋਨ ਚੱਕ ਲਿਆ ਜੀ, ਇੱਕ ਵੀਡੀਓ ਵੇਖ ਲਓ, ਵੀਡੀਓ ਤੋਂ ਵੀਡੀਓ ਚੜ੍ਹੀ ਆਉਂਦੀ, ਵੀਡੀਓ ਚੜ੍ਹੀ ਆਉਂਦੀ ਹੈ। ਤੇ ਇਹ ਆ ਭਗਵੰਤ ਸਿੰਘ ਮਾਨ ਦੀਆਂ ਆ ਰਹੀਆਂ।
ਪੰਜਾਬ ਦੇ ਮੁੱਖ ਮੰਤਰੀ ਦੇ ਵੀ ਆ ਰਹੀਆਂ ਨੇ।
ਅਸੀਂ ਤਾਂ ਇਸ ਗੱਲ 'ਤੇ ਹੈਰਾਨ ਆ ਵੀ ਮੁੱਖ ਮੰਤਰੀ ਨੂੰ ਜੇ ਮੇਰੇ ਵਰਗਾ ਕੋਈ ਇੱਕ ਕਿਤੇ ਗਾਲ ਨਿਕਲ ਜੇ, ਮੰਦਾ ਬੋਲ ਬੋਲਦੇ, ਤੜਕੇ ਨੂੰ ਪਰਚਾ ਕੱਟ ਕੇ ਜੇਲ੍ਹ 'ਚ ਭੇਜ ਦਿੰਦੇ ਆ, ਤੇ ਤੁਹਾਡੀਆਂ ਅਸ਼ਲੀਲ ਵੀਡੀਓ ਬਣਾ ਬਣਾ ਕੇ ਉਹ ਪੇਸ਼ ਕਰੀ ਜਾਂਦੇ ਆ, ਤੇ ਪਤਾ ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ। ਤੁਸੀਂ ਐਡੇ ਐਡੇ ਲੀਡਰ ਹੈ, ਪਤਾ ਨਹੀਂ ਤੁਹਾਨੂੰ ਇਸ ਐਪ ਤੋਂ ਕਮਾਈ ਹੈ, ਇਸ ਐਪ ਦੀ ਕੀ ਕਾਣ ਆ ਤੁਹਾਨੂੰ ਜਿਹਨੇ ਐਪ ਚਲਾਇਆ, ਤੇ ਤੁਸੀਂ ਬੰਦ ਕਿਉਂ ਨਹੀਂ ਕਰਦੇ? ਬੰਦ ਕਰਨਾ ਚਾਹੀਦਾ। ਸਾਰੇ ਲੋਕਾਂ ਦੀ ਸ਼ਕਤੀ ਹੈ, ਸਾਰੇ ਲੋਕ ਹੀ ਇਹ ਚਾਹੁੰਦੇ ਆ, ਕੋਈ ਨਹੀਂ ਚਾਹੁੰਦਾ। ਮੈਨੂੰ ਲੱਗਦਾ ਪੰਜਾਬ ਦੇ ਤਾਂ ਸਾਰੇ ਵਾਸੀ ਚਾਹੁੰਦੇ ਆ। ਆ ਰਾਜਸਥਾਨੀਏ ਜਾਂ ਮੋਦੀ ਦੇ ਜਿਹੜੇ ਗੁਜਰਾਤੀਏ ਆ, ਉਹ ਆਹ ਸਾਰਾ ਕੁਛ ਤਿਆਰ ਕਰਦੇ ਆ ਅਤੇ ਉੱਥੇ ਹੀ ਇਹ ਸਾਰਾ ਕੁਛ ਵੇਂਹਦੇ ਆ। ਸਾਡਾ ਪੰਜਾਬ ਦਾ ਵਾਸੀ ਕੋਈ ਨਹੀਂ ਚਾਹੁੰਦਾ ਵੀ ਇੱਦਾਂ ਦੀਆਂ।
ਨਹੀਂ, ਵਿਰੋਧੀ ਧਿਰ ਦੇ ਲੀਡਰ ਹੈ, ਉਹ ਬੜੇ ਸਵਾਲ ਖੜ੍ਹੇ ਕਰਦੇ ਆ ਤੇ ਵਿਰੋਧੀ ਧਿਰ ਦੇ ਲੀਡਰਾਂ ਦੀਆਂ ਵੀ ਇਹ ਵੀਡੀਓ ਆਮ ਹੀ ਤੁਸੀਂ ਦੇਖਣ ਨੂੰ ਮਿਲਦੀਆਂ ਨੇ ਤੁਹਾਨੂੰ।
ਉਹ ਜੀ ਸਾਰੇ ਇੱਕ ਹੀ ਹੈ ਇਹਦੇ ਵਿੱਚ ਤਾਂ, ਇਹਦੇ ਵਿੱਚ ਤਾਂ ਕਹਿਣ ਦੀਆਂ ਗੱਲਾਂ ਨਹੀਂ। ਆ ਬਾਦਲ ਦੇ ਬਾਦਲ ਜਿਹੜਾ ਆਪਣੇ ਪ੍ਰਕਾਸ਼ ਸਿੰਘ ਬਾਦਲ ਆ, ਜਦੋਂ ਚੜ੍ਹਾਈ ਕੀਤਾ ਉੱਥੇ ਸਾਰੇ ਲੀਡਰ ਇਕੱਠੇ ਸੀ, ਆ ਕਾਂਗਰਸੀ ਵੀ ਸਾਰੇ ਸੀ, ਆਮ ਆਦਮੀ ਵਾਲੇ ਵੀ ਗਏ ਆ, ਆ ਸਾਡੇ ਸਿੱਖ ਜਥੇਬੰਦੀਆਂ ਵਾਲੇ ਵੀ ਤੁਰੇ ਫਿਰਦੇ ਆ। ਇਹ ਇੱਕ ਹੀ ਆ ਸਾਰੇ, ਇਹਨਾਂ 'ਚ ਕੋਈ ਵਖਰੇਵਾਂ ਨਹੀਂ। ਲੋਕਾਂ ਨੂੰ ਇਹਨਾਂ ਨੇ ਭੇਡਾਂ ਬਣਾਇਆ ਅਤੇ ਲੋਕ ਭੇਡਾਂ ਜੀ, ਜਿਹਨੇ ਦੋ ਰੁਪਈਏ ਕਿੱਲੋ ਕਣਕ ਦੇ ਦਿੱਤੀ, ਚਾਰ ਕਿੱਲੋ, ਅਤੇ ਉਹਦੇ ਪਿੱਛੇ ਤੁਰ ਜਾਂਦੇ ਲਾਈਨ ਬਣਾ ਕੇ।